ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ 'ਚ ਰਿਕਾਰਡ ਤੋੜ ਇਜ਼ਾਫਾ ਹੋਇਆ ਹੈ। ਇੱਕ ਦਿਨ ਦੇ ਵਿੱਚ ਕਰੀਬ 300 ਥਾਈਂ ਪਰਾਲੀ ਸਾੜੀ ਗਈ ਹੈ। ਇਸ ਸੀਜ਼ਨ ਦਾ ਹੁਣ ਤੱਕ ਸਭ ਤੋਂ ਵੱਡਾ ਅੰਕੜਾ ਹੈ। ਪਰਾਲੀ ਸਾੜਨ ਦੇ ਕੁੱਲ ਮਾਮਲੇ ਜਿਹੜੇ ਨੇ 1200 ਤੋਂ ਪਾਰ ਹੋ ਗਏ ਨੇ। ਤਾਂ ਕੱਲ ਪਰਾਲੀ ਸਾੜਨ ਦੇ 283 ਮਾਮਲੇ ਸਾਹਮਣੇ ਆਏ ਨੇ, ਜੋ ਆਪਣੇ ਆਪ ਦੇ ਵਿੱਚ ਇੱਕ ਵੱਡਾ ਅੰਕੜਾ ਹੈ। ਕੱਲ ਸਭ ਤੋਂ ਵੱਧ ਸੰਗਰੂਰ ਦੇ ਵਿੱਚ 79 ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਤਰਨਤਾਰਨ ਦੇ ਵਿੱਚ 43 ਥਾਵਾਂ ਤੇ ਔਰ ਫਿਰੋਜ਼ਪੁਰ ਦੇ ਵਿੱਚ 32 ਥਾਵਾਂ ਤੇ ਜਿਹੜੇ ਕੇਸ ਨੇ ਪਰਾਲੀ ਸਾੜਨ ਦੇ ਸਾਹਮਣੇ ਆਏ ਨੇ। ਲਗਾਤਾਰ ਦੱਸ ਦਈਏ ਕਿ ਪਰਾਲੀ ਜਿਹੜੀ ਹੈ ਉਹ ਸਾੜੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਹੁਣ ਰਿਕਾਰਡ ਤੋੜ ਅੰਕੜਾ ਬੀਤੇ ਦਿਨ ਦਾ ਸਾਹਮਣੇ ਆਇਆ ਹੈ। ਤਾਂ ਹੁਣ ਤੱਕ 1200 ਤੋਂ ਪਾਰ ਹੋ ਚੁੱਕੇ ਨੇ ਇਹ ਸਾਰੇ ਮਾਮਲੇ ਜੋ ਪਰਾਲੀ ਦੇ ਸਾੜਨ ਦੇ ਨੇ ਔਰ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੁੱਦਾ ਹੈ। ਸਿਆਸਤ ਤੌਰ ਤੇ ਵੀ ਬੇਹੱਦ ਭਖਦਾ ਹੈ। ਇਲਜ਼ਾਮਾਂ ਜਿਹੜੇ ਜ਼ਰੂਰ ਲਗਾਏ ਜਾਂਦੇ ਨੇ ਔਰ ਦੂਸਰੇ ਪਾਸੇ ਕਿਸਾਨ ਇਹ ਕਹਿੰਦੇ ਨੇ ਕਿ ਸਾਨੂੰ ਜਿਹੜਾ ਬਦਲ ਹੈ ਉਹ ਕੋਈ ਦਿੱਤਾ ਜਾਵੇ। ਇੱਥੋਂ ਤੱਕ ਕਿ ਅਜਿਹੀਆਂ ਘਟਨਾਵਾਂ, ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ, ਜਿਨ੍ਹਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਅਧਿਕਾਰੀਆਂ ਦੇ ਸਾਹਮਣੇ ਪਰਾਲੀ ਸਾੜੀ ਗਈ। ਤਾਂ ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਚਰਨਜੀਤ, ਕੀ ਕੁਝ ਅੰਕੜਾ ਜੋ ਦੱਸ ਰਿਹਾ ਹੈ, ਇਸ ਤੋਂ ਬਾਅਦ ਜਾਣਕਾਰੀ ਹੈ 79 ਥਾਵਾਂ ਤੇ ਸੰਗਰੂਰ ਦੇ ਵਿੱਚ ਪਰਾਲੀ ਸਾੜੀ ਗਈ ਕੱਲ?
ਤਾਂ ਬਿਲਕੁਲ ਗੁਰਜੋਤ, ਅਗਰ ਆਪਾਂ ਗੱਲ 29 ਅਕਤੂਬਰ 2025 ਦੀ ਗੱਲ ਕਰੀਏ ਤਾਂ 283 ਮਾਮਲੇ ਪੂਰੇ ਪੰਜਾਬ 'ਚ ਆਏ ਨੇ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਮੋਹਰੀ ਸੰਗਰੂਰ ਜ਼ਿਲ੍ਹਾ। ਸੰਗਰੂਰ ਦੇ ਵਿੱਚ 79 ਜਗ੍ਹਾ ਦੇ ਉੱਪਰ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਗਾਈ ਆ ਤੇ ਦੂਜੇ ਨੰਬਰ ਦੇ ਉੱਪਰ ਤਰਨਤਾਰਨ ਜਿਹਦੇ 43 ਮਾਮਲੇ ਆਏ ਨੇ। ਜਦੋਂ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਜਾਂ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਨੇ ਕਿ ਸਾਡੀ ਮਜਬੂਰੀ ਆ, ਸਾਨੂੰ ਹੱਲ ਨਹੀਂ ਮਿਲ ਰਿਹਾ। ਅਸੀਂ ਪਰਸੋਂ ਵੀ ਗਏ ਸੀ ਇੱਕ ਜਗ੍ਹਾ ਦੇ ਉੱਪਰ ਜਿੱਥੇ ਕਿਸਾਨ ਅੱਗ ਲਗਾ ਰਹੇ ਸੀ, ਦੂਜੇ ਪਾਸੇ ਪੁਲਿਸ ਪਾਰਟੀ ਪਹੁੰਚ ਗਈ ਸੀ, ਤਾਂ ਕਿਸਾਨਾਂ ਨੇ ਤਕਰੀਬਨ 2 ਘੰਟੇ ਤੱਕ SHO Longowal ਦੀ ਗੱਡੀ ਨੂੰ ਉੱਥੇ ਬੰਧਕ ਬਣਾ ਕੇ ਰੱਖਿਆ, ਉਹਨਾਂ ਦੇ ਅੱਗੇ ਮੋਟਰਸਾਈਕਲ ਲਗਾਤੇ। ਤਾਂ 2 ਘੰਟੇ ਤੱਕ SHO ਤੇ ਨਾਲ 3-4 ਜਿਹੜੇ ਮੁਲਾਜ਼ਮ ਹੈਗੇ ਸੀ ਉੱਥੇ ਉਹਨਾਂ ਨੇ ਬੰਧਕ ਬਣਾ ਕੇ ਰੱਖੇ ਤੇ ਉਹਨਾਂ ਨੇ ਆਪਣੀ ਮਜਬੂਰੀ ਦੱਸਦੇ ਹੋਏ ਸਾਹਮਣੇ ਜਾ ਕੇ ਜਿਹੜੀ ਹੈਗੀ ਆ ਪੁਲਿਸ ਦੇ ਅੱਗ ਲਗਾਈ ਸੀ। ਤਾਂ 251 ਬੇਲਰ ਹੈਗੇ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜੋ ਜਾਣਕਾਰੀ ਐਗਰੀਕਲਚਰ ਚੀਫ ਦੇ ਵੱਲੋਂ ਸਾਨੂੰ ਮਿਲੀ ਆ। ਤਾਂ ਸਾਫ਼ ਤੌਰ ਤੇ ਐਗਰੀਕਲਚਰ ਚੀਫ ਨੇ ਵੀ ਕਿਹਾ ਕਿ ਇਹ 251 ਬੇਲਰ ਸਿਰਫ 30% ਪਰਾਲੀ ਜਿਹੜੀ ਹੈਗੀ ਆ ਉਹ ਕਿਸਾਨਾਂ ਦੇ ਖੇਤਾਂ ਚੋਂ ਚੱਕ ਸਕਦੇ ਨੇ, ਜਿਸ ਦੇ ਕਾਰਨ ਕਿਤੇ ਨਾ ਕਿਤੇ ਕਿਸਾਨ ਕਹਿ ਰਹੇ ਨੇ ਕਿ ਬਾਕੀ 70% ਪਰਾਲੀ ਦਾ ਅਸੀਂ ਕੀ ਕਰਾਂਗੇ। ਤਾਂ ਜਾ ਕੇ ਕਿਤੇ ਨਾ ਕਿਤੇ ਇਹ ਜਿਹੜੇ ਹਾਲਾਤ ਨੇ ਉਹ ਸੰਗਰੂਰ ਦੇ ਬਣੇ ਹੋਏ ਨੇ, ਪਰ ਪ੍ਰਸ਼ਾਸਨ ਲਗਾਤਾਰ ਕਹਿ ਰਿਹਾ ਕਿ ਪਰਾਲੀ ਨੂੰ ਅੱਗ ਨਾ ਲਗਾਓ, ਇਹ ਖਤਰਨਾਕ ਸਾਬਤ ਹੁੰਦੀ ਆ, ਕਾਰਵਾਈ ਵੀ ਹੋਊਗੀ, ਸਾਡੇ ਕੋਲ ਹੋਰ ਵੀ ਹੱਲ ਹੈਗੇ ਨੇ, ਆਪਣੇ ਹੈਪੀ ਸੀਡਰ ਦੇ ਨਾਲ ਸਿੱਧੀ ਬਿਜਾਈ ਕਰੋ ਜਿਹੜੇ 70% ਕਿਸਾਨ ਹੈਗੇ ਨੇ। ਪਰ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਕੱਲ ਬਹੁਤ ਘੱਟ ਮਾਮਲੇ ਸੀ, ਕੱਲ 12 ਦੇ ਲਗਭਗ ਮਾਮਲੇ ਸੀ। ਉਸ ਤੋਂ ਪਹਿਲਾਂ ਜਿਹੜੇ ਹੈਗੇ ਸੀ ਜਿਹੜੇ ਮਾਮਲੇ ਸੀ ਉਹ ਘੱਟ ਸੀ, ਪਰ ਹੁਣ 79 ਮਾਮਲੇ ਆਏ ਨੇ 29 ਅਕਤੂਬਰ ਦੇ। 28 ਨੂੰ 12 ਸੀ, 27 ਨੂੰ ਤਕਰੀਬਨ 43 ਮਾਮਲੇ ਆਏ ਸੀ। ਤਾਂ ਇਹ ਜਿਹੜੇ ਮਾਮਲੇ ਨੇ ਲਗਾਤਾਰ ਵੱਧਦੇ ਜਾ ਰਹੇ ਨੇ। ਅਗਰ ਆਉਣ ਵਾਲੇ ਦਿਨਾਂ 'ਚ ਵੀ ਮਾਮਲੇ ਵਧੇ ਤਾਂ ਪ੍ਰਦੂਸ਼ਣ ਵੀ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਦੇ ਉੱਪਰ ਵੱਧ ਸਕਦਾ ਜੀ।
ਠੀਕ ਹੈ, ਸ਼ੁਕਰੀਆ ਚਰਨਜੀਤ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਮੁੱਦਾ ਵੱਡਾ ਹੈ ਔਰ ਇਸ ਦਾ ਨਿਪਟਾਰਾ ਪੱਕੇ ਤੌਰ ਤੇ ਮੰਗਿਆ ਜਾ ਰਿਹਾ ਹੈ।
ਅੱਗੇ ਵਧਾਂਗੇ। ਉਧਰ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਮੁੜ ਤੋਂ ਸਿਆਸਤ ਦੇ ਵਿੱਚ ਐਕਟਿਵ ਹੋ ਰਹੇ ਨੇ। ਅੱਜ ਮੋਗਾ ਅਤੇ ਫਰੀਦਕੋਟ ਦੇ ਵਿੱਚ ਸਭਾਵਾਂ ਨੇ, ਤਾਂ ਲੰਬੇ ਸਮੇਂ ਬਾਅਦ ਸਿਆਸੀ ਮੰਚ ਤੇ ਨਜ਼ਰ ਆਉਣਗੇ। 27 ਤੋਂ ਪਹਿਲਾਂ ਦੱਸ ਦਈਏ ਕਿ ਮੁੜ ਸਿਆਸਤ ਦੇ ਵਿੱਚ ਐਕਟਿਵ ਹੋਏ ਨੇ ਸਾਬਕਾ ਸੀਐਮ ਨੇ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ, ਔਰ ਪਹਿਲਾਂ ਮੋਗਾ ਦੇ ਵਿੱਚ ਬੀਜੇਪੀ ਦਫ਼ਤਰ 'ਚ ਪਹੁੰਚਣਗੇ। ਪੰਜਾਬ ਦੀ ਮੌਜੂਦਾ ਰਾਜਨੀਤਿਕ ਸਥਿਤੀ ਤੇ ਦੱਸ ਦਈਏ ਕਿ ਚਰਚਾ ਕੀਤੀ ਜਾਏਗੀ। ਫਰੀਦਕੋਟ ਦੇ ਵਿੱਚ ਪਾਰਟੀ ਦੇ ਵਿੱਚ ਲੋਕਾਂ ਹੀ ਲੋਕਾਂ ਨੂੰ ਜਿਹੜਾ ਸ਼ਾਮਿਲ ਕਰਾਇਆ ਜਾਏਗਾ। ਆਪਣੇ ਓਐਸਡੀ ਰਹਿ ਚੁੱਕੇ ਸੰਦੀਪ ਬਰਾੜ ਨੂੰ ਵੀ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਗੇ। ਸੰਦੀਪ ਬਰਾੜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਪਿਛਲੇ ਸਮਿਆਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਬਿਮਾਰ ਵੀ ਰਹੇ ਨੇ, ਸਿਹਤ ਪੱਖੋਂ ਠੀਕ ਨਹੀਂ ਸਨ, ਔਰ ਉਸ ਤੋਂ ਬਾਅਦ ਜਦੋਂ ਦਰੁਸਤ ਹੋਏ, ਠੀਕ ਹੋਏ, ਸਿਹਤਮੰਦ ਹੋਏ ਤਾਂ ਸਾਹਮਣੇ ਆਏ ਸਨ। ਇੰਟਰਵਿਊਜ਼ ਜਿਹੜੇ ਨੇ ਉਹ ਜ਼ਰੂਰ ਦਿੱਤੇ ਗਏ, ਗੱਲਬਾਤ ਉਹਨਾਂ ਨੇ ਰੱਖੀ, ਪਰ ਹੁਣ ਸਭਾਵਾਂ ਦਾ ਜ਼ਿਕਰ ਕੀਤਾ ਜਾਏ ਜਾਂ ਰੈਲੀ ਦੀ ਮੰਚ ਤੋਂ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਬਹੁਤ ਲੰਬੇ ਸਮੇਂ ਤੋਂ ਨਜ਼ਰ ਨਹੀਂ ਆਏ। ਖਾਸ ਤੌਰ ਤੇ ਜਦੋਂ ਅਸੀਂ ਕਹਿ ਲਈਏ ਕਿ ਉਹਨਾਂ ਨੂੰ ਸੀਐਮ ਅਹੁਦੇ ਤੋਂ ਅਸਤੀਫਾ ਦੇਣਾ ਪਿਆ ਸੀ ਉਸ ਤੋਂ ਬਾਅਦ ਤੋਂ, ਔਰ ਪਿਛਲੇ ਸਮੇਂ 'ਚ ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ, ਪਰ ਬਾਅਦ ਦੇ ਵਿੱਚ ਬੀਜੇਪੀ ਨਾਲ ਰਲੇਵਾਂ ਕਰ ਲਿਆ। ਉਧਰ ਅਮਿਤ ਸ਼ਾਹ ਨੇ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ ਹੈ। ਰਾਹੁਲ ਗਾਂਧੀ ਨੇ ਪੀਐਮ ਦਾ ਨਹੀਂ ਛਠ ਪੂਜਾ ਦਾ ਅਪਮਾਨ ਕੀਤਾ ਹੈ। ਉਹਨਾਂ ਨੇ ਕਿਹਾ ਹੈ ਰਾਹੁਲ ਦੇ ਬਿਆਨ ਦਾ ਖਾਮਿਆਜ਼ਾ ਭੁਗਤੇਗੀ ਕਾਂਗਰਸ ਪਾਰਟੀ। ਇਹ ਅਮਿਤ ਸ਼ਾਹ ਦਾ ਕਹਿਣਾ ਹੈ। ਬਿਹਾਰ ਚੋਣਾਂ ਦੇ ਵਿੱਚ ਦੱਸਿਆ ਕਿ ਮਹਾਗਠਜੋੜ ਨੂੰ ਭਾਰੀ ਨੁਕਸਾਨ ਹੋਏਗਾ, ਤਾਂ ਨਿਊਜ਼ 18 ਦੇ ਮੰਚ ਤੇ ਉਹਨਾਂ ਨੇ ਇਹ ਸਾਰੀ ਗੱਲਬਾਤ ਰੱਖੀ ਹੈ। ਨਿਊਜ਼ 18 ਦੇ ਮੰਚ ਤੋਂ ਉਹਨਾਂ ਨੇ ਇਹ ਨਿਸ਼ਾਨੇ ਸਾਧੇ ਨੇ ਰਾਹੁਲ ਗਾਂਧੀ ਤੇ। ਦੱਸਿਏ ਕਿ ਇੰਟਰਵਿਊ ਗੱਲਬਾਤ ਜਿਹੜੀ ਹੈ ਨਿਊਜ਼ 18 ਤੇ ਹੋ ਰਹੀ ਸੀ, ਉਸ ਦੇ ਵਿੱਚ ਸਵਾਲਾਂ ਦੇ ਜਵਾਬ ਦੇ ਦੌਰਾਨ ਉਹਨਾਂ ਦੇ ਵੱਲੋਂ ਰਾਹੁਲ ਗਾਂਧੀ ਤੇ ਨਿਸ਼ਾਨੇ ਸਾਧੇ ਗਏ। ਉਹਨਾਂ ਨੇ ਕਿਹਾ ਕਿ ਪੀਐਮ ਦਾ ਨਹੀਂ ਬਲਕਿ ਛਠ ਪੂਜਾ ਦਾ ਅਪਮਾਨ ਕੀਤਾ ਗਿਆ।
इतनी बातें स्तर गिराकर कांग्रेस पार्टी ने मोदी जी के लिए की है, इनकी माताजी तक को अपमानित करने का प्रयास किया है, परंतु जितनी बार कांग्रेस ने मोदी जी का अपमान करने के लिए स्तर गिराकर बात करी है, हर बार वो स्तर गिरे हुए कीचड़ में से कमल बहुत अच्छे तरीके से खिलकर बाहर आया। मुझे पूरा विश्वास है बिहार के इस चुनाव में छठ मैया का अपमान और नरेंद्र मोदी जी का अपमान दोनों को बिहार के मतदाता भूलेंगे नहीं। मतदान के दिन 6 तारीख और 11 तारीख दोनों दिन यूपीए गठबंधन को इसका खामियाजा भुगतना पड़ेगा। ने कितनी बातें स्तर गिराकर।
ਉਧਰ ਐਸਆਈਆਰ ਤੇ ਉੱਠ ਰਹੇ ਸਵਾਲਾਂ ਤੇ ਗ੍ਰਹਿ ਮੰਤਰੀ ਦਾ ਜਵਾਬ ਆਇਆ ਹੈ। ਐਸਆਈਆਰ ਤੇ ਚੋਣ ਕਮਿਸ਼ਨ ਨੂੰ ਬੀਜੇਪੀ ਦਾ ਸਮਰਥਨ ਹੈ, ਤਾਂ ਵੋਟਰ ਸੂਚੀਆਂ ਦਾ ਸ਼ੁੱਧੀਕਰਨ ਹੋਣਾ ਹੀ ਚਾਹੀਦਾ। ਉਹਨਾਂ ਨੇ ਕਿਹਾ ਕਾਂਗਰਸ ਦੇ ਸਮੇਂ ਵੀ ਐਸਆਈਆਰ ਹੁੰਦਾ ਸੀ। ਐਸਆਈਆਰ ਤੇ ਸਿਰਫ 3 ਸ਼ਿਕਾਇਤਾਂ ਆਈਆਂ ਨੇ। ਸਿਰਫ ਬੰਗਾਲ ਦੇ ਸੀਐਮ ਹੀ ਜਿਹੜੇ ਨੇ ਐਸਆਈਆਰ ਦਾ ਵਿਰੋਧ ਕਰ ਰਹੇ ਨੇ। ਘੁਸਪੈਠੀਆਂ ਨੂੰ ਬਚਾਉਣਾ ਚਾਹੁੰਦੀਆਂ ਨੇ ਵਿਰੋਧੀ ਧਿਰਾਂ, ਇਹ ਕਿਹਾ ਗਿਆ ਹੈ ਅਮਿਤ ਸ਼ਾਹ ਦੇ ਵੱਲੋਂ। ਦੱਸਦੀਏ ਕਿ ਐਸਆਈਆਰ ਹੋ ਰਹੀ ਹੈ ਔਰ ਵੱਖੋ-ਵੱਖ ਸੂਬਿਆਂ ਦੇ ਵਿੱਚ, ਖਾਸ ਤੌਰ ਤੇ ਜਿਨ੍ਹਾਂ ਦੇ ਵਿੱਚ ਹਾਲ ਹੀ ਦੇ ਵਿੱਚ ਚੋਣਾਂ ਨੇ 2025 ਔਰ 26 ਦੇ ਵਿੱਚ, ਉਹਨਾਂ ਨੂੰ ਲੈ ਕੇ ਪਹਿਲਾਂ ਐਲਾਨ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਇਹ ਸਟੇਟਮੈਂਟ ਆਈ ਹੈ।
मतदाता सूची से काफी लोग निकाले गए हैं। कौन निकला है? जो अपने नागरिक होने का प्रमाण नहीं दे पाया वो निकला है तो भारतीय नागरिक होते तो अपना प्रमाण दे ही देते।
जी।
मुझे या आपको कोई तकलीफ नहीं है, हमें जो पूछेंगे हम जवाब देंगे, अपना डॉक्यूमेंट्स देंगे।
जी।
मगर जो वोट कटे उसमें से सिर्फ 3 ही अपील आया है। अगर अन्याय हुआ है तो अपील होता या नहीं होता?
जी।
इसका मतलब कि जो कटे हैं वो साच अर्थ में भारतीय नागरिक नहीं थे, उनके ही नाम कटे।
ਉਧਰ ਅੱਜ ਪਟਿਆਲਾ ਦੌਰੇ ਤੇ ਨੇ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ। ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣਗੇ। ਮੰਦਿਰ ਦੇ ਨਵੀਨੀਕਰਨ ਪ੍ਰੋਜੈਕਟ ਦਾ ਉਦਘਾਟਨ ਕੀਤਾ ਜਾਏਗਾ। ਤਾਂ ਬੀਤੇ ਦਿਨੀ ਵੀ ਦੱਸ ਦਈਏ ਕਿ ਲੁਧਿਆਣਾ ਪਹੁੰਚੇ ਸਨ, ਉਸ ਤੋਂ ਬਾਅਦ ਧੂਰੀ ਪਹੁੰਚੇ ਸਨ। ਵੱਖੋ-ਵੱਖ ਜਿਹੜੇ ਵਿਕਾਸ ਕੰਮ ਨੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ, ਉਹਨਾਂ ਦਾ ਉਦਘਾਟਨ ਕਰਨ। ਤਾਂ ਅੱਜ ਵੀ ਇਹ ਰੱਖਿਆ ਗਿਆ ਹੈ ਪ੍ਰੋਗਰਾਮ ਔਰ ਪਟਿਆਲਾ ਦੇ ਵਿੱਚ ਰੱਖਿਆ ਗਿਆ ਹੈ। ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਦੋਵੇਂ ਪਹੁੰਚਣਗੇ, ਕਾਲੀ ਮਾਤਾ ਮੰਦਿਰ 'ਚ ਨਤਮਸਤਕ ਹੋਣਗੇ ਔਰ ਮੰਦਿਰ ਦਾ ਨਵੀਨੀਕਰਨ ਕੀਤਾ ਜਾਣਾ ਹੈ, ਉਸ ਨੂੰ ਲੈ ਕੇ ਪ੍ਰੋਜੈਕਟ ਦਾ ਉਦਘਾਟਨ ਕੀਤਾ ਜਾਏਗਾ। ਉਧਰ ਤਰਨਤਾਰਨ ਜ਼ਿਮਨੀ ਚੋਣ ਦਾ ਸਿਆਸੀ ਅਖਾੜਾ ਭਖਿਆ ਹੈ। ਅਕਾਲੀ ਦਲ ਦੇ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਹੁੰਕਾਰ ਭਰੀ ਹੈ। ਦੱਸੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਲਈ ਸਮਰਥਨ ਜੁਟਾਇਆ ਗਿਆ। ਵਿਕਾਸ ਕਾਰਜਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਸਵਾਲ ਖੜੇ ਕੀਤੇ ਗਏ ਨੇ। ਅਜੇ ਤੱਕ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਸਾਡੇ ਵਰਕਰਾਂ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਤਾਂ ਤਰਨਤਾਰਨ ਦੇ ਵਿੱਚ ਇਹ ਚੋਣ ਅਖਾੜਾ ਭਖਿਆ ਔਰ ਉੱਥੇ ਪੂਰਾ ਇਹ ਕਹਿ ਸਕਦੇ ਆ ਕਿ ਕਿਉਂਕਿ ਸਿਆਸੀ ਜਿਹੜਾ ਅਖਾੜਾ ਹੈ ਭਖਿਆ ਹੈ ਔਰ ਹਰ ਪਾਰਟੀ ਪੂਰਾ ਜ਼ੋਰ ਲਗਾ ਰਹੀ ਹੈ, ਪੱਬਾ ਭਾਰ ਹੈ, ਇਸ ਦੇ ਚੱਲਦੇ ਚੋਣ ਪ੍ਰਚਾਰ ਕੀਤਾ ਗਿਆ ਹੈ।
ਸਾਹਿਬ ਨੇ ਕਿਹਾ ਕਿਸਾਨੀ ਨੂੰ ਲਾਹੇਵੰਦ ਬਣਾਉਣਾ ਹੈ। ਆਉਣ ਵਾਲੇ ਸਮੇਂ 'ਚ ਪੰਜਾਬ 'ਚ ਕੋਈ ਕਿਸਾਨ ਦੇ ਉੱਤੇ ਬਿਜਲੀ ਦਾ ਬੋਝ ਨਹੀਂ ਹੋਗਾ, ਮਾਮਲੇ ਦਾ ਬੋਝ ਨਹੀਂ ਹੋਗਾ। ਸਰਕਾਰਾਂ ਚੱਕਣਗੀਆਂ। ਇੱਕ ਸਾਈਨ ਮਾਰਿਆ ਬਾਦਲ ਸਾਹਿਬ ਨੇ, ਜਦ ਤੁਸੀਂ ਤਾਕਤ ਬਖਸ਼ੀ ਉਹਨਾਂ ਨੂੰ।
ਭਵਿੱਖ ਬਦਲਤਾ ਕਿਸਾਨਾਂ ਦਾ, ਮੰਡੀਆਂ ਬਣਾਈ, ਲਿੰਕ ਸੜਕਾਂ ਬਣਾਈਆਂ, ਫੋਕਲ ਪੁਆਇੰਟ ਬਣਾਏ, ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ। ਤੁਹਾਡੇ ਬਾਰਡਰ ਦੇ ਪਿੰਡ ਤਾਰੋਂ ਪਾਰ ਮੋਟਰਾਂ ਆਮ ਕਰਕੇ ਲਿਖ ਕੇ ਦਿਓ ਤਾਂ ਨਾਲ ਦੀ ਨਾਲ ਸ਼ਾਮ ਨੂੰ ਮੋਟਰ ਦਾ ਕਨੈਕਸ਼ਨ ਮਿਲਦਾ ਸੀ, ਮੁਆਵਜ਼ੇ ਦਿੱਤੇ। ਇਹ ਸਰਕਾਰਾਂ ਨੇ ਇੱਕ ਕੰਮ ਤਾਂ ਗਿਣਾ ਦਿਓ ਕਿ ਕਿਸਾਨਾਂ ਵਾਸਤੇ ਕੀਤਾ ਕਿ ਜਦ ਉਹੀ ਖਜ਼ਾਨਾ ਇਹਨਾਂ ਦੇ ਕੋਲ ਗਿਆ। ਤੁਸੀਂ ਬੀਬੀ ਜੀ ਨੂੰ ਕਾਮਯਾਬ ਕੀਤਾ, ਕੌਮ ਦੀ ਅਮਾਨਤ ਲਈ ਤੁਸੀਂ ਇੱਕ ਆਉਣ ਵਾਲੀ ਪੀੜ੍ਹੀ ਨੂੰ ਇੱਕ ਸੰਕੇਤ ਦੋਗੇ, ਕਿਉਂਕਿ ਜੇ ਅੱਜ ਅਸੀਂ ਕੌਮ ਦੇ ਧਰਮੀ ਫੌਜੀਆਂ ਦੇ ਨਾਲ ਨਹੀਂ ਖੜੇ ਤੇ ਕੱਲ ਜਦ ਸਾਡੇ ਧਰਮ 'ਚ ਕੋਈ ਆਂਚ ਆਊਗੀ ਤਾਂ ਨੌਜਵਾਨ ਕਿਉਂ ਖੜਨਗੇ?
ਉਧਰ ਤਰਨਤਾਰਨ ਦਾ ਚੋਣ ਅਖਾੜਾ ਭਖਿਆ ਹੈ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਕਈ ਆਗੂ, ਤਾਂ ਦੂਜੀਆਂ ਪਾਰਟੀਆਂ ਦੇ ਕਈ ਆਗੂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਵਿਧਾਇਕ ਸ਼ੈਰੀ ਕਲਸੀ ਨੇ ਸਾਰਿਆਂ ਦਾ ਸਵਾਗਤ ਕੀਤਾ ਹੈ। ਸੀਐਮ ਮਾਨ ਦੇ ਸ਼ਾਸਨ ਤੋਂ ਲੋਕ ਪ੍ਰਭਾਵਿਤ ਨੇ, ਉਹਨਾਂ ਨੇ ਕਿਹਾ ਹੈ। ਦੂਜੀਆਂ ਪਾਰਟੀਆਂ ਨੇ ਤਰਨਤਾਰਨ ਦੇ ਲੋਕਾਂ ਦੇ ਨਾਲ ਧੋਖਾ ਕੀਤਾ, ਇਹ ਵੀ ਵਿਧਾਇਕ ਦਾ ਕਹਿਣਾ ਹੈ। ਤਾਂ ਤਰਨਤਾਰਨ ਚੋਣਾਂ ਦੇ ਵਿੱਚ ਜਿੱਤ ਦਰਜ ਕਰਨ ਦਾ ਉਹਨਾਂ ਨੇ ਦਮ ਭਰਿਆ ਹੈ। ਦੱਸ ਦਈਏ ਕਿ ਹਰ ਪਾਰਟੀ ਦੇ ਵੱਲੋਂ ਪੂਰਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਔਰ ਇਹ ਵੱਖੋ ਵੱਖ ਪੋਲੀਟੀਕਲ ਜਿਹੜੀ ਐਕਟੀਵਿਟੀਜ਼ ਅਸੀਂ ਕਹਿ ਸਕਦੇ ਹਾਂ ਤਰਨਤਾਰਨ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਤਾਂ ਇਹ ਸ਼ਮੂਲੀਅਤ ਕੀਤੀ ਆਮ ਆਦਮੀ ਪਾਰਟੀ ਦੇ ਵਿੱਚ ਕਈ ਆਗੂਆਂ ਨੇ।
ਆਦਮੀ ਪਾਰਟੀ ਦਾ ਹਿੱਸਾ ਬਣ ਰਹੇ ਨੇ। ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ, ਜੀ ਆਇਆਂ ਨੂੰ ਵੀ ਆਖਦਾ ਤੇ ਸੰਗਠਨ ਵੱਲੋਂ ਤੁਹਾਨੂੰ ਇੱਕ ਆਸ਼ਵਾਸਨ ਵੀ ਦਿੰਦੇ ਆ ਕਿ ਆਮ ਆਦਮੀ ਪਾਰਟੀ ਇੱਕ ਸੰਗਠਨ ਦੀ ਪਾਰਟੀ ਹੈ ਔਰ ਇੱਥੇ ਸਾਰਿਆਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਸਭ ਨੂੰ ਮਿਲੇਗਾ, ਕਿਉਂਕਿ ਅਸੀਂ ਆਪ ਸੰਗਠਨ ਦੇ ਬੰਦੇ ਆ ਤੇ ਸੰਗਠਨ ਵਾਲਿਆਂ ਨੂੰ ਜਿਵੇਂ ਚੇਅਰਮੈਨੀ ਵੱਖ-ਵੱਖ ਦਿੱਤੀ ਗਈ, ਸਾਡੇ ਬਰਸਟ ਸਾਹਿਬ ਸ਼ੁਰੂ ਤੋਂ ਆਮ ਆਦਮੀ ਪਾਰਟੀ ਨੂੰ ਦੇਖਦੇ ਪਏ ਨੇ, ਸੰਗਠਨ ਨੂੰ ਲਖਨਾ ਜੀ ਦੇਖਦੇ ਪਏ ਨੇ ਤੇ ਸੁਰ ਸਿੰਘ ਜੀ, ਅੰਜੂ ਵਰਮਾ ਮੈਡਮ, ਸਾਡੇ ਹੋਰ ਸਾਥੀ ਸਾਰੇ ਦੇਖ ਰਹੇ ਆ। ਤੁਹਾਨੂੰ ਜੀ ਆਇਆਂ ਨੂੰ ਵੀ। ਔਰ ਇਸ 'ਚ ਲੋੜ ਨਹੀਂ ਹੈ ਵੀ ਅਕਾਲੀਆਂ 'ਚ ਜਾਂ ਹੋਰ ਪਾਰਟੀਆਂ 'ਚ ਹੁੰਦਾ ਸੀ ਕਿ ਜੇ ਤੂੰ ਰਿਸ਼ਤੇਦਾਰ ਹੈ ਐਮਐਲਏ ਦਾ ਤਾਂ ਹੀ ਤੈਨੂੰ ਪੋਸਟਾਂ ਮਿਲਦੀਆਂ। ਆਮ ਆਦਮੀ ਪਾਰਟੀ ਆਮ ਬੰਦਿਆਂ ਦੀ ਪਾਰਟੀ ਹੈ। ਨਾਰਮਲ ਘਰਾਂ ਦੇ ਬੱਚਿਆਂ ਨੂੰ ਇੱਥੇ ਚੇਅਰਮੈਨੀਆਂ ਵੀ ਦਿੱਤੀ ਜਾਂਦੀਆਂ, ਐਮਐਲਏ ਸ਼ਿਪ ਲਈ ਕੈਂਡੀਡੇਟ ਵੀ ਬਣਾਇਆ ਜਾਂਦਾ ਔਰ ਇਹਨਾਂ ਨੂੰ ਕੈਬਨਿਟ ਰੈਂਕ ਤੇ ਮੁੱਖ ਮੰਤਰੀ ਤੱਕ ਬਣਾਇਆ ਜਾਂਦਾ।
ਉਧਰ ਤਰਨਤਾਰਨ ਜ਼ਿਮਨੀ ਚੋਣ ਦਾ ਅਖਾੜਾ ਭਖਿਆ ਹੈ। ਤਰਨਤਾਰਨ ਦੇ ਵਿੱਚ ਬੀਜੇਪੀ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਪੰਜਾਬ ਦੀ ਵਿਗੜ ਚੁੱਕੀ ਹੈ ਪੂਰੀ ਹਾਲਤ, ਉਹਨਾਂ ਨੇ ਇਹ ਦਮ ਭਰਿਆ ਹੈ। ਤਾਂ ਕਰੋੜਾਂ ਰੁਪਏ ਦਾ ਕਰਜ਼ਾਈ ਹੋ ਚੁੱਕਿਆ ਪੰਜਾਬ, ਸੁਰਜੀਤ ਸਿੰਘ ਜਿਆਣੀ ਨੇ ਕਿਹਾ ਹੈ। ਬੀਜੇਪੀ ਲੀਡਰਾਂ ਨੇ ਦੱਸਦੇ ਕਿ ਉਮੀਦਵਾਰ ਹਰਜੀਤ ਸੰਧੂ ਲਈ ਸਮਰਥਨ ਜੁਟਾਇਆ ਹੈ ਔਰ ਲੋਕਤੰਤਰ ਦੀ ਬਹਾਲੀ ਦੇ ਲਈ ਬੀਜੇਪੀ ਨੂੰ ਅੱਗੇ ਲਿਆਉਣਾ ਜ਼ਰੂਰੀ ਹੈ, ਇਹ ਉਹਨਾਂ ਦੇ ਉਮੀਦਵਾਰ ਦੇ ਵੱਲੋਂ ਕਿਹਾ ਗਿਆ।
ਵਾਅਦੇ ਕੋਈ ਸਟੇਜ ਦੇ ਉੱਤੇ ਨਹੀਂ ਕੀਤੇ, ਵਾਅਦੇ ਘਰਾਂ 'ਚ ਜਾ ਕੇ ਫਾਰਮ ਭਰਵਾ ਕੇ ਕੀਤੇ ਔਰ ਮਾਤਾਵਾਂ ਭੈਣਾਂ ਕੋਲ ਸਾਈਨ ਕਰਵਾਏ ਕਿ ਜਦੋਂ ਤੁਸੀਂ ਸਾਨੂੰ ਵੋਟਾਂ ਪਾਓ, ਜਿਸ ਦਿਨ ਅਸੀਂ ਕੁਰਸੀ ਤੇ ਬੈਠ ਗਏ 18 ਸਾਲ ਤੋਂ ਉੱਪਰ 1000 ਰੁਪਇਆ ਦੇਣਾ ਸ਼ੁਰੂ ਕਰਾਂਗੇ। ਔਰ ਘਰ ਘਰ ਜਾ ਕੇ ਫਾਰਮ ਭਰਾਏ, ਇੱਕ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ। ਔਰ ਨਾਲ ਹੀ ਇਹਨਾਂ ਨੇ ਕਿਹਾ ਕਿ ਸਾਡੇ ਕੋਲ ਪੈਸੇ ਦੀ ਕਮੀ ਨਹੀਂ, ਮੈਂ ਬਣੀਆ ਬੰਦਾ, 20,000 ਕਰੋੜ ਅਸੀਂ ਰੇਤੇ ਚੋਂ ਇਕੱਠਾ ਕਰਾਂਗੇ, ਉੱਥੋਂ ਕਰਾਂਗੇ। ਔਰ ਹੋਇਆ ਕਿ ਪੈਸਾ ਤਾਂ ਜ਼ਰੂਰ ਰੇਤੇ ਦੇ ਵਿੱਚ ਹੀ ਗਿਆ, ਸਾਰੇ ਚੀਜ਼ ਰੇਤੇ ਦੇ ਵਿੱਚ ਵੀ ਹੈ ਔਰ ਸਾਰੇ ਜਿਹੜੇ ਕੰਮ ਕਿੱਥੇ ਵੀ ਕੰਮ ਕਰੋਗੇ, ਜਿਸੇ ਕੁੱਠਲ ਹੈ ਉਹਦੇ ਵਿੱਚ ਵੀ ਹੈ। ਪਰ ਇਹਨਾਂ ਨੇ ਕੀ ਕੀਤਾ ਕਿ ਸਾਰਾ ਆਪ ਦੇ ਬੰਦਿਆਂ ਨੂੰ ਲੁੱਟਣ ਵਾਸਤੇ ਖੁੱਲ੍ਹਾ ਛੱਡ ਦਿੱਤਾ। ਨਸ਼ੇ ਵਾਸਤੇ ਕਿਹਾ ਸੀ ਕਿ 7 ਹਫ਼ਤੇ, 3 ਹਫ਼ਤੇ ਦੇ ਦਿਓ, ਅਸੀਂ ਨਸ਼ੇ ਤੋਂ ਮੁਕਤ ਕਰ ਦਿਆਂਗੇ। ਅੱਜ ਨਸ਼ਾ ਜਿਹੜਾ ਹੈ ਪਿਛਲੇ ਨਾਲੋਂ 4 ਗੁਣਾ ਨਸ਼ਾ ਹੈ। ਮਤਲਬ ਜਿੰਨੇ ਵੀ ਵਾਅਦੇ ਇਹਨਾਂ ਨੇ ਕਿਸਾਨਾਂ ਨਾਲ ਕੀਤੇ ਔਰ ਕੀਤੇ, ਮਾਤਾਵਾਂ ਭੈਣਾਂ ਨਾਲ ਕੀਤੇ, ਵਪਾਰੀ ਨਾਲ ਕੀਤੇ, ਔਰ ਇਹਨਾਂ ਨੇ ਕਿਹਾ ਸੀ ਲਾਅ ਐਂਡ ਆਰਡਰ ਦੀ ਗੱਲ ਕਿ ਅਸੀਂ ਕੁਰਸੀ ਤੇ ਬੈਠਦੇ ਹੀ ਕਿਸੇ ਤਰ੍ਹਾਂ ਦਾ ਕਿਸੇ ਨਾਲ ਲੁੱਟ ਖਸੁੱਟ, ਠੱਗੀ ਔਰ ਰਿਸ਼ਵਤਖੋਰੀ ਦੀ ਵੀ ਗੱਲ ਕੀਤੀ ਕਿ ਅਸੀਂ ਰਿਸ਼ਵਤਖੋਰੀ ਨੂੰ ਮਤਲਬ ਜੜੋਂ ਖਤਮ ਕਰਾਂਗੇ, ਜ਼ੀਰੋ ਟੋਲਰੈਂਸ ਕਰਾਂਗੇ। ਅੱਜ ਕੀ ਹੈ ਕਿ ਨਸ਼ਾ ਵੀ 10 ਗੁਣਾ, ਰਿਸ਼ਵਤ ਵੀ 10 ਗੁਣਾ ਔਰ ਕੋਈ ਡਿਵੈਲਪਮੈਂਟ ਅੱਜ ਤੱਕ ਨਹੀਂ ਹੋਈ। ਜਿੰਨਾ ਪੈਸੇ ਦੀ ਆਮਦਨ ਖਜ਼ਾਨੇ 'ਚ ਜਾਣੀ ਸੀ, ਉਹ ਇਹਨਾਂ ਦੇ ਆਪ ਦੇ ਢਿੱਡ ਦੇ ਵਿੱਚ ਕਹਿ ਦੋ। ਔਰ ਆਪ ਇਹਨਾਂ ਨੇ ਜੋ ਕਰਪਸ਼ਨ ਕੀਤੀ ਹੈ ਇਹਨਾਂ ਦੇ ਐਮਐਲਏ ਨੇ, ਅੱਜ ਨਾ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਪੂਰੇ ਪੰਜਾਬ 'ਚ ਕੋਈ ਬੰਦਾ ਸੇਫ ਨਹੀਂ ਹੈ, ਪਤਾ ਨਹੀਂ ਕਿਹਨੂੰ ਕਦੋਂ ਫੋਨ ਆ ਜੇ।
ਉਧਰ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਤੇ ਇੱਕ ਹੋਰ ਕੇਸ ਦਰਜ ਹੋਇਆ ਹੈ। ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਇੱਕ ਕੇਸ ਦਰਜ ਹੋਇਆ ਹੈ। ਸੀਬੀਆਈ ਨੇ ਦੱਸਿਆ ਕਿ ਡੀਏ ਯਾਨੀ ਕਿ ਸਿੱਧੇ ਤੌਰ ਤੇ ਮਾਮਲੇ ਦੇ ਵਿੱਚ ਐਫਆਈਆਰ ਦਰਜ ਕੀਤੀ ਹੈ ਔਰ ਭੁੱਲਰ ਨੂੰ 5 ਲੱਖ ਦੀ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ ਸੀ। ਦੱਸਦੇ ਕਿ 150 ਏਕੜ ਖੇਤੀਬਾੜੀ ਜ਼ਮੀਨ ਮਿਲੀ। ਸੀਬੀਆਈ ਦੀ ਐਫਆਈਆਰ ਦੇ ਵਿੱਚ ਜ਼ਿਕਰ ਹੈ ਕਿ ਭੁੱਲਰ ਆਪਣੀ ਆਮਦਨ ਤੋਂ ਵੱਧ ਜਾਇਦਾਦ ਦੇ ਸਰੋਤਾਂ ਬਾਰੇ ਸਹੀ ਤਰ੍ਹਾਂ ਕੋਈ ਜਾਣਕਾਰੀ ਨਹੀਂ ਦੇ ਪਾਏ। ਹਾਲਾਂਕਿ ਅੱਜ ਹੀ ਕੋਰਟ ਨੇ ਦੱਸਦੇ ਕਿ ਵਿਚੋਲੀਏ ਕ੍ਰਿਸ਼ਨੂ ਸ਼ਾਰਦਾ ਨੂੰ 9 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ, ਜਿਸ ਤੋਂ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਆਪਣੇ ਆਪ ਦੇ ਵਿੱਚ ਮਾਮਲਾ ਜਿਹੜਾ ਹੈ ਉਹ ਗੰਭੀਰ ਹੈ ਔਰ ਅਸੀਂ ਗ੍ਰਾਫਿਕ ਦੇ ਜ਼ਰੀਏ ਵੀ ਦਿਖਾ ਰਹੇ ਹਾਂ ਆਖਿਰਕਾਰ ਕਿਸ ਤਰੀਕੇ ਸੀਬੀਆਈ ਦੀ ਐਫਆਈਆਰ ਦੇ ਵਿੱਚ ਕੀ ਕੁਝ ਜ਼ਿਕਰ ਹੈ। ਅਗਸਤ 2025 ਦੱਸਦੇ ਕਿ ਉਹ ਤਨਖਾਹ 4,74,140 ਰੁਪਏ ਔਰ ਇਨਕਮ ਟੈਕਸ ਦੇ ਵਿੱਚ 45,95,990 ਰੁਪਏ ਆਮਦਨ ਜਿਹੜੀ ਹੈ ਉਹ ਦਿਖਾਈ ਗਈ ਹੈ। 13,82,270 ਰੁਪਏ ਦਾ ਟੈਕਸ ਭਰਿਆ ਗਿਆ ਹੈ, ਤਾਂ ਬਕਾਇਆ ਜਿਹੜਾ ਆਮਦਨ ਹੈ ਕਰੀਬ 32 ਲੱਖ ਹੈ, ਜਦੋਂ ਕਿ ਰੇਡ ਦੇ ਦੌਰਾਨ ਭੁੱਲਰ ਤੋਂ 7 ਕਰੋੜ 736 ਲੱਖ ਰੁਪਏ ਔਰ 90 ਹਜ਼ਾਰ ਰੁਪਏ ਬਰਾਮਦ ਹੋਏ ਨੇ ਤਿੰਨ ਬੈਗ ਤੇ ਸੂਟਕੇਸ ਦੇ ਵਿੱਚੋਂ। ਤਾਂ ਇਹ ਸਾਰੀ ਬਰਾਮਦਗੀ ਹੋਈ ਹੈ ਔਰ ਸਿੱਧੇ ਤੌਰ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਇਹ ਸਾਰਾ ਮਾਮਲਾ ਹੈ। ਤਨਖਾਹ ਪ੍ਰਤੀ ਮਹੀਨਾ ਕਿੰਨੀ ਹੈ, ਸਾਲਾਨਾ ਆਮਦਨ ਕਿੰਨੀ ਹੈ, ਟੈਕਸ ਕਿੰਨਾ ਭਰਿਆ ਹੈ ਔਰ ਕੈਸ਼ ਕਿੰਨਾ ਬਰਾਮਦ ਹੋਇਆ ਹੈ, ਇਸ ਦੇ ਵਿੱਚ ਬਹੁਤ ਵੱਡਾ ਫਰਕ ਹੈ। ਉਧਰ ਅਨੰਦਪੁਰ ਸਾਹਿਬ ਦੇ ਵਿੱਚ ਆਪ ਵਰਕਰ ਨੂੰ